ਆ ਸੰਗ ਕੀ ਲੱਗਦੇ ਯਾਰ ਮੈਂ ਜਿਹੜਾ ਆਦਾ ਹੀ ਲੱਗਦਾ ਜਸ਼ਨ ਇਹ ਕਿੱਦਾਂ ਜਿਹੜਾ ਘਰ ਦੇ ਨਾਲ ਵੀ ਬੜੀ سپورਟ ਰਹੀਂਦੀ ਹੈ ਤੇ ਕਿਵੇਂ ਤੁਸੀਂ ਨਹੀਂ سپورਟ ਕਰਦੇ ਲੋ ਕਿੱਦਾਂ ਸਾਹਾਂ ਵਿੱਚ ਨਹੀਂ ਆਏ ਇਹ ਪੜ੍ਹਨ ਤੋਂ ਨਾਲ ਹੀ ਇਹ ਜਿੰਮ ਸਿੱਖਣ ਲੱਗ ਪਏ। ਤੋਂ ਜਿੰਮ ਤੇ ਜਾਣ ਦਾ ਨੂੰ ਟਾਈਮ ਤੋਂ ਪੂਰਾ ਮਿਲਦਾ ਰਿਹਾ ਤੇ ਕਰਦਾ ਰਿਹਾ ਕੰਮ ਆਪਣੀ ਮਿਹਨਤ ਕੀਤੀ ਹੋਰੀ। ਬੜੀ ਇਹਦਾ ਵੀ ਫੌਜੋਂ ਰਿਟਾਇਰ ਆਇਆ ਹੈ। ਉਹਨੇ ਵੀ ਬੜਾ ਸੁਝੋਗ ਹੈ ਪੈਸੇ ਤੇ ਲੈ ਲਉਂਗਾ ਕੰਮ ਦੀ ਆਪਣੀ ਮੰਤ ਹੈ ਹਾਂਜੀ ਖੁਸ਼ੀ ਬੜੀ ਹੈ ਜੀ ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਨੂੰ ਫੁੱਟਬਾਲ ਦੀ ਮਤ ਕਰੀ ਜਾਈਦੀ ਹੈ ਜਿਤਨਾ ਦੀ ਹੋ ਸਕੂ ਅੱਜ ਕੱਲ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ ਹਨਾ ਕੰਮ ਨਹੀਂ ਕਰਦੇ ਉਹਦੇ ਨੂੰ ਬੜੀ ਜਣ ਖੁਸ਼ੀ ਹੈ ਜੀ ਬੱਚਾ ਚਲੋ ਇਸ ਲੰਡ ਪਿਆਰ ਨਾਲ ਨਸ਼ਾ ਨਸ਼ਾ ਤੋਂ ਰਹਿਣ ਨਾਲ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਸਭ ਨੂੰ ਆਪਣੇ ਬੱਚੇ ਮੁਕਾਬਲਤ ਹੋਣ ਤੇ ਮਾਂ ਪਿਓ ਦਾ ਕਿੰਨਾ ਸਾਥ ਰਹਿੰਦਾ ਮਾਪਿਆਂ ਦਾ ਕਾਫੀ ਸਾਥ ਹੁੰਦਾ ਹੈ ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਫਿਰ ਥੋੜਾ ਮਾਕੇ ਦਾ ਵੀ ਸਾਥ ਹੋਣਾ ਚਾਹੀਦਾ ਪੂਰਾ ਫਿਰ ਥੋੜਾ ਨਹੀਂ ਪੂਰਾ ਦੇਣਾ ਹੌਸਲੇ ਵਾਲੀ ਫੇੜੀ ਤੁਰਦਾ ਜੇ ਮਾਪਿਆਂ ਨਾਲ ਕਰਦੇ ਮਾਗ ਨੂੰ ਪੂਰੀ ਪਾਰਵਾਈ ਬੱਚੇ ਦੀ ਕਰਨੀ ਚਾਹੀਦੀ ਹੈ ਖੁਸ਼ ਹੋ ਬੁੜੇ ਖੁਸ਼ ਹਾਂ ਇਹ ਮੇਰਾ ਨਾਮ ਤਰਨਪ੍ਰੀਤ ਸਿੰਘ ਹੈ ਮੈਂ ਲੂਣਾ ਪਿੰਡ ਦਾ ਰਹਿਣ ਵਾਲਾ ਆ ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਕਟੋ-ਕਟ ਵੀ 3 ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ ਮੈਂ ਮੈਨੂੰ ਹਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਟ੍ਰੇਨਿੰਗ ਕਰਦੇ ਆ ਖਾਲਸਾ ਜਿਮ ਵਿੱਚ ਸਾਡੇ ਪਿੰਡ ਲੱਗੇ ਜਿਮ ਆ ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ ਪਰ ਇੱਥੋਂ ਲੁਧਿਆਣਿਆਂ ਕੋਚਿੰਗ ਮਿਲਦੀ ਔਰ ਕਿਤੋਂ ਮਿਲਦੀ ਨਹੀਂ ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁਕੇ ਆ ਨੈਸ਼ਨਲ ਵਗੈਰਾ ਸਟੇਟ ਵਗੈਰਾ ਪੰਜਾਬ ਖੇਡ ਮੇਲਾ ਵੀ ਖੇਡੇ ਆ ਤੇ ਹੁਣ ਇਹ ਦਸੰਬਰ ਵਿੱਚ ਟ੍ਰਾਇਲ ਹੋਏ ਸੀਗੇ ਇਹ ਜੈਪੁਰ ਵਿੱਚ ਟ੍ਰਾਇਲ ਹੋਏ ਸੀ ਉਥੇ ਟ੍ਰਾਇਲ ਕਲੀਅਰ ਕਰਕੇ ਸਾਡੀ ਸਿਲੇਕਸ਼ਨ ਹੋਈ ਜਿਸ ਦੇ ਨਾਲ ਅਸੀਂ ਹੁਣ THAILAND ਵਿੱਚ ਖੇਡਣ ਗਏ ਆ ਤੇ ਉਥੇ ਜਾ ਕੇ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੋਹਾਂ ਦੇ 골ਡ ਮੈਡਲ ਪਏ ਆ ਪੰਜਾਬ ਦਾ ਇੱਕ ਬੰਗੜ ਮੁੰਡਾ ਹੀ 120 ਕਿਲੋ ਕੈਟਾਗਰੀ ਇਹ ਰਾਜਸਥਾਨ ਦੇ ਇੱਕ ਮੁੰਡਾ ਉਹਦਾ ਵੀ ਜੈਪੁਰ ਜੈਪੁਰ ਦਾ ਰਹਿਣ ਵਾਲਾ ਉਹਦਾ ਵੀ 골ਡ ਮੈਡਲ ਪਿਆ ਹੈ ਹਾਂਜੀ ਤੇ ਪ੍ਰੈਕਟਿਸ ਵਗੈਰਾ ਕਿਦਾਂ ਕਰਦੇ ਜੀ ਬੱਸ ਪ੍ਰੈਕਟਿਸ ਵਗੈਰਾ ਇਹ ਦੇ ਹੁਣ ਜਿੱਦਾਂ ਤੁਹਾਨੂੰ ਪਤਾ ਇੰਟਰਨੈਟ ਦਾ ਜਮਾਨਾ ਆ YouTube ਤੋਂ ਸਾਡੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ ਉਸ ਤਰ੍ਹਾਂ ਅਸੀਂ ਸਾਰਾ ਕੀ ਕਰਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ ਤੇ ਬਣਾ ਕੇ ਕਿਹਰੇ ਦਿਨ ਕਿਹੜੀ ਟ੍ਰੇਨਿੰਗ ਲਾਉਣੀ ਕਿਹੜੇ ਦਿਨ ਕਿਹੜੀ ਲਾਉਣੀ ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ ਕਿਸੇ ਕੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ YouTube ਤੋਂ ਨਹੀਂ ਨਹੀਂ ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈਏ ਆਡਾ ਆਪਣੇ ਤਿਆਰਬਾ ਆ ਪੀ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ ਉਹ ਗਲਤੀ ਦਾ ਪਤਾ ਲੱਗਦਾ ਰਿਹਾ ਉਹ ਗਲਤੀ ਨੂੰ ਸੁਧਾਰਦੇ ਰਹੇ ਆ ਉਸ ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫੇਰ ਆਪਣੀ ਜੋ ਵੀ ਡੈੱਡ ਲਿਫਟ ਸਕੁਐਟ ਸਟਰੋਂਗ ਕੀਤੀ ਇਹੀ ਗੇਮ ਦਾ ਗੇਮ ਕਿਉਂ ਚੁਣੀ ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਅਜੇ ਤੱਕ ਜੇ ਗੇਮ ਸ਼ੁਰੂ ਤੋਂ ਸ਼ੌਂਕ ਇਹੀ ਸੀ ਜਿੰਮ ਦਾ ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘਾਟੀ ਹੁੰਦੇ ਬਸ ਜ਼ੋਰ ਚ ਤੇ ਇਹੀ ਚੱਕਰ ਆ ਵੀ ਬਸ ਜਿੰਮ ਜਾ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਰ ਚੁੱਕੀ ਹੈ ਵੱਧ ਚੋਕੇ ਵੇਖਣਾ ਵੱਧ ਚੋਕੇ ਵੇਖਣਾ ਜਿੰਮ 'ਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ 'ਚ ਜਿੰਨੇ ਵੀ ਮ ਤੇ ਫਿਰ ਉਹ ਵਾਲੀ ਵਾਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਾਲਾ ਨੌਰ ਹੋਇਆ ਸੀ ਮੈਂ ਉਦੋਂ 10th ਕਲਾਸ ਵਿੱਚਾਂ ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ ਉਹੀ ਕੰਪੀਟੀਸ਼ਨ ਨੇ ਕਿਹਾ ਹੋਇਆ ਕੰਪੀਟੀਸ਼ਨ ਜਿੱਤ ਤੋਂ ਮੈਂ ਮੋਟੀਵੇਟ ਹੋ ਗਿਆ ਅੱਗੇ ਵੀ ਗੇਮ 'ਚ ਬਨਾਲ ਜੁੜਿਆ ਰਿਹਾ ਤੇ ਹੁਣ ਅੱਗੇ ਵੀ ਮੈਂ ਗੇਮ 'ਚ ਜੁੜਿਆ ਰਾਵਾਂਗਾ ਤੇ ਸਾਰਾ ਤੁਸੀਂ YouTube ਤੇ ਤੁਸੀਂ ਸਿੱਖਿਆ ਨਹੀਂ ਕੁਝ ਮਤਲਬ ਇਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ ਦੇ ਜਾਂਦੇ ਰਹੇ ਆ ਕੋਚ ਵਗੈਰਾ ਮਿਲਦੇ ਰਹੇ ਆ ਉਹਨਾਂ ਕੋਲ ਸਲਾਹ ਲੈ ਲੈਣੀ ਸਿੱਖਿਆ ਲੈ ਲੈਣੀ ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਤੇ ਬਸ ਜੇਰ ਉਹਨਾਂ ਕੋ ਪੋਸ਼ਕੀ ਤੇ ਪਰਟਾ ਲਾਉਂਦਾ ਆਪਾਂ ਸੋਸ਼ਲ ਮੀਡੀਆ ਤੋਂ ਜਨਾਲ ਹਾਂਜੀ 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 ਬੱਚੇ ਫਰੈਂਡੀ ਦੀ ਸ਼ੁਰੂ ਤੋਂ ਹਾਂਜੀ ਆਪਾਂ ਇੱਕੋ ਸਕੂਲ ਪੜੇ ਹਾਂ ਸ਼ੁਰੂ ਤੋਂ ਇਕੱਠੇ ਫਰੈਂਡ ਹਾਂ ਕਰੀਬੀ ਕੰਪੀਟੀਸ਼ਨ ਵੀ ਇਕੱਠੇ ਗਏ ਕੰਪੀਟੀਸ਼ਨ ਵੀ ਇਕੱਠੇ ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ ਖੇਡਣ ਵੀ ਇਕੱਠੇ ਗਏ ਹੁਣ 골ਡ ਵੀ ਇਕੱਠਿਆਂ ਦਾ ਪਿਆ ਕੰਪੀਟੀਸ਼ਨ ਜਿੱਤ ਕੇ ਆਏ ਹੋ ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਕੀਓ ਜਾਂ ਕਿਸੇ ਨੇ ਮਦਦ ਵੀ ਕੀਤੀ ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ ਵਿੱਚ ਇਹ ਹੋਟਲ ਦਾ ਰਹਿਣ ਸਹਿਣ ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ ਹੁਣ ਵੇਖੋ ਸਪਾਂਸਰਸ਼ਿਪ ਤੇ ਬਾਕੀ ਅੱਗੇ ਆਉਂਦੇ ਜਾਂ ਕਿੰਦਾ ਨਹੀਂ ਸਰਦਾ ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ ਜਦੋਂ ਗੋਲਡ ਹੁੰਦਾ ਬਾਅਦ ਚ ਸਪਾਂਸਰਸ਼ਿਪ ਅਪਲਾਈ ਹੁੰਦੀ ਆ ਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀਐਸਓ ਦੇ ਤਰਕੜਾ ਪਹਿਲਾਂ ਸਾਰਾ ਆਪ ਦਾ ਗਾਂ ਕਿਉਂ ਵੀ ਅੱਗੇ ਗਾਂ ਇਹੀ ਆ ਬਸ ਇਹਦੇ ਨਾਲ ਜੁੜੇ ਰਾਵਾਂਗੇ ਖੇਡ ਦੇ ਨਾਲ ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ ਬਸ ਖੇਡਣਾ ਹੀ ਆ ਇਹਦੇ ਨੂੰ ਮੈਸੇਜ ਦੋਣਾ ਚਾਹੂੰ ਜਿਹੜੇ ਨੈਤਿਕ ਬੱਚੇ ਜਿਹੜੇ ਜੂਤ ਨੂੰ ਇਹੀ ਮੈਸੇਜ ਆ ਵੀ ਬਾਕੀ ਵੇਲਰ ਵੇਲਰ ਪੁਣਾ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ ਇਹ ਹੀ ਨਹੀਂ ਕਿ ਸਪੋਰਟਸ 'ਚ ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ ਆਪਣੀ ਲਾਈਫ ਬਿਜ਼ੀ ਕਰੋ ਫੇਰ ਹੀ ਤੁਸੀਂ ਮੋਟੀਵੇਟ ਹੋਵੋਗੇ ਗਲਤੀਆਂ ਤੋਂ ਸਿੱਖੋਗੇ ਤੇ ਫੇਰ ਹੀ ਤੁਸੀਂ ਵੀ ਇਸ ਮੁਕਾਮ ਤੇ ਪਹੁੰਚੋਗੇ ਮੇਰਾ ਨਾਮ ਉਹ ਨਦੀ ਸਿੰਘ ਹੈ ਮੈਂ ਪਿੰਡ ਜੋੜਾ ਗਲੰਦਰ ਰਹਿਣ ਵਾਲਾ ਹਾਂ ਡਿਸਟ੍ਰਿਕਟ ਗੁਰਦਾਸਪੁਰ ਦਾ ਤੇ ਆਪਾਂ ਮੈਂ ਪਾਵਲਿਪਟ ਖੇਡਦਾ ਹਾਂ ਮੈਨੂੰ 5 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ ਤੇ ਦਸੰਬਰ ਦੇ ਵਿੱਚ ਸਾਡੇ ਟ੍ਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਵਰਲਡ ਚੈਂਪੀਅਨਸ਼ਿਪ ਦੇ ਆਈਡਬਲਯੂਪੀਐਸਐ ਤੇ ਜਿਹਦੇ थ्रू ਆਪਾਂ ਗਏ ਸੀਗੇ ਤੇ ਦਸੰਬਰ ਦੇ ਵਿੱਚ ਟ੍ਰਾਇਲ ਹੋਏ ਸੀਗੇ ਐਡੇ ਤੇ ਕਿੰਨੀ ਅ ਕੰਟਰੀਆਂ ਸੀ ਜਿਹਨਾਂ ਨਾਲ ਤੁਹਾਡਾ ਮੁਕਾਬਲਾ ਹੈ ਤੇ ਤੁਹਾਡਾ ਮੇਨ ਮੁਕਾਬਲਾ ਕਿਹਦੇ ਨਾਲ ਸੀ ਮੇਰੇ ਨਾਲ 12 ਕੰਟਰੀਆਂ ਸੀਗੀਆਂ ਜਿਹੜਾ ਮੇਰੇ ਜਿਹਦੀ ਸੈਕਿੰਡ ਪੋਜੀਸ਼ਨ ਆਈ ਹੈ ਉਹ ਰਾਜਸਥਾਨ ਦਾ ਸੀਗਾ ਜਿਆਦਾ ਮੁਕਾਬਲਾ ਮੇਰੇ ਨਾਲ ਹੋਇਆ ਅੱਗੇ ਕੀ ਐਮ ਇਹ ਲੈ ਕੇ ਚੱਲਿਓ ਅੱਛਾ ਐਮ ਚਲੋ ਪਾਵਰ ਲਿਫਟਿੰਗ ਦਾ ਜਿਆਦਾ ਸਕੋਪ ਤਾਂ ਇੱਥੇ ਚਲੋ ਹੈ ਨਹੀਂ ਗੌਰਮੈਂਟ ਵੱਲੋਂ ਇਨੀ ਹੈ ਨਹੀਂ ਆ ਹਨੂ ਸਪੋਰਟ ਹੈ ਨਹੀਂ ਨਹੀਂ ਗੌਰਮੈਂਟ ਵੱਲੋਂ ਤੇ ਜਿਵੇਂ ਗਏ ਹੁਣੇ ਹੀ ਆਪਣਾ ਖਰਚਾ ਜਿੰਨਾ ਸਾਰਾ ਆਪਣਾ ਖਰਚਾ ਕਰਕੇ ਗਏ ਆ ਗਵਰਨਮੈਂਟ ਵੱਲੋਂ ਕੋਈ سپورਟ ਨਹੀਂ ਆਨੀ ਪ੍ਰੈਕਟਿਸ ਕਿਦਾਂ ਕਰਦੇ ਨੇ ਉਹ ਮੈਂ ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਨਹੀਂ ਹੈ ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਆ ਪਬਲਿਫਟਿੰਗ ਕੋਚ ਦੀ ਅਸੀਂ ਆਪ ਹੀ ਕਰਦੇ ਆ ਇੱਥੋਂ ਤੱਕ ਪਹੁੰਚੇ ਤੇ ਮਤਲਬ ਆਪਣੇ ਆਪ ਹੀ ਬਣਦੇ ਆ ਆ ਪ੍ਰੈਕਟਿਸ ਕਰਕੇ ਕਿੰਨੇ ਕਿ ਜਾਣੇ ਪਾਗਲੇ ਆਸ ਨੇ ਪੰਜਾਬ ਦੇ ਆਪਣੇ ਪੰਜਾਬ ਵਿੱਚੋਂ 16 ਜਾਣੇ ਗਏ ਸੀਗੇ ਤੇ ਇੰਡੀਆ ਵਿੱਚੋਂ ਪੰਜਾਬ ਵਿੱਚੋਂ ਤਿੰਨੇ ਜਾਣੇ ਸੀ ਆਪਾਂ ਤੇ ਜਿਹਦੇ ਵਿੱਚੋਂ ਮਤਲਬ 16 ਜਾਨਾਂ ਵਿੱਚੋਂ 5 ਜਾਨਾਂ ਦੀ ਪੋਜੀਸ਼ਨ ਪਈ ਤਿੰਨੇ ਜਾਨਾਂ ਦੇ 골ਡ ਮੈਡਲ ਤੇ ਦੋ ਜਾਨਾਂ ਦੇ ਬ੍ਰੌਂਜ਼ ਮੈਡਲ ਤੇ ਤੁਸੀਂ ਕਿਹੜਾ ਮੈਡਲ ਮੇਰੇ ਕੋਲ 골ਡ ਮੈਡਲ ਮੇਰਾ ਨਾਮ ਜਿਸ ਕੋਲ ਬੇਟੇ ਦਾ ਨਾਮ ਮਨਦੀਪ ਸਿੰਘ ਜਦੋਂ ਮਨ ਪਤਾ ਲੱਗਾ ਬਹੁਤ ਖੁਸ਼ੀ ਆਈ ਸਾਨੂੰ ਆਈ ਤੇ ਵੇਟ ਕਰਦੇ ਸੀ ਕਿ ਕਦੋਂ ਦਾ ਰਿਜ਼ਲਟ ਆਏ ਸਾਨੂੰ ਪਤਾ ਲੱਗੇਗੀ ਮੇਰੇ ਹਨਰ ਦੇ ਬੱਚਾ ਜਨਮ ਲਈ ਕਰਜ ਬਹੁਤ 10 ਸਵੇ बहुत कभी किसी चीज तो कोई चीज नहीं कभी मंगी तो बहुत हाँ जी पापा बापा बी एस एफ बेच है सुखचिंदर सिंह बहुत मतलब कि आप भी बहुत चंगे आ बच्चों ने बहुत वह लाइन च पाया जो बड़ी बेटी से पाया Maju jadi bosnya juga, ਸਰਿੰਦਰ ਗੌਰ ਜੀ ਨੇ ਕਿੰਨੀ ਖੁਸ਼ੀ ਆਈ ਬੇਣਾ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਬਹੁਤ ਜੱਜਸ ਨੇ ਇਹਨੇ ਵੀ ਮੈਨੂੰ ਦੱਸਿਆ ਸੀ ਨਾ ਉਸ ਦਿਨ ਹੀ ਮੈਂ ਮਿੰਕੰਦਾ ਸੀ ਕੰਦਾ ਮਮਾ ਕੀ ਇਹ ਕਰਨ ਦੀ ਹੈ ਮੈਂ ਕਿਹਾ ਮਾਬੇ ਬਾਬੇ ਸ਼੍ਰੀ ਚੰਦ ਨੇ ਯਾਦ ਕਰੰਦੀ ਆ ਕੰਦਾ ਮਮਾ ਜੀ ਬਾਬਾ ਸ਼੍ਰੀ ਚੰਦ ਨੇ ਮੇਰੀ ਆਵਾਜ਼ ਪੂਰੀ ਕਰਦੀ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਉਸ ਵੇਲੇ ਦੇ ਦਾਦਾ ਜੀ ਨੂੰ ਦੱਸ ਦਿੰਦਾ ਤੇ ਦਾਦਾ ਜੀ ਵੀ ਬਹੁਤ ਜ਼ਿਆਦਾ ਖੁਸ਼ ਹੋਏ ਜਿਹਨਾਂ ਦੇ ਬੇਟੇ ਹੁੰਦੇ ਉਹ ਘਰ ਬੜੀ ਟੈਨਸ਼ਨ ਦਿੰਦੇ ਕਦੀ ਆਹ ਬਣਾ ਦੋ ਕੁਝ ਨਹੀਂ ਸਾਰਾ ਕੁਛੇਪੇ ਬਣਾਉਂਦਾ ਇੰਨੇ ਵਿੱਚ ਥੀਲਤੂਲ ਜ਼ਿਆਦਾ ਨਹੀਂ ਹੋਣਾ ਆਪਣੀ ਹਿਸਾਬ ਨਾਲ ਜੋ ਵੀ ਮੀਟ ਖਾਣਾ ਜੋ ਵੀ ਖਾਣਾ ਇਹ ਪਲੇਸ ਆਬ ਨਾਲ ਮੈਨੂੰ ਕੁਝ ਨਹੀਂ ਖਾਣਾ ਬਸ ਇੱਕ ਆਂਡੇ ਵਾਲੇ ਨਾਲ ਖਾਣਾ ਬਹੁਤ ਜ਼ਿਆਦਾ ਖੁਸ਼ੀ ਹੈ ਮੈਂ ਕਦੇ ਇਹ ਨਹੀਂ ਸੁੱਤਾ ਨਹੀਂ ਰੱਖਦੀ ਮੈਨੂੰ ਪਤਾ ਵੀ ਇੰਨੀ ਟਾਈਮ ਇਹਨੇ ਸੋਣਾ ਸੋਣਾ ਹੈ ਇਸ ਸਕੂਲ ਬਾਰੇ ਇਹ ਕਹਿਣਾ ਚਾਹੁੰਦੀ ਆ ਕਿ ਸਕੂਲ ਵਾਲਿਆਂ ਨੇ ਬੱਚਿਆਂ ਨੂੰ ਬਹੁਤ ਜ਼ਿਆਦਾ ਪੜਾਈ ਬਾਰੇ ਮਤਲਬ ਇਹਨਾਂ ਦੇ ਇਸ ਕੰਮ ਵਾਲਿਆਂ ਨੇ ਮੇਰੇ ਕੋਲ ਕੁਝ ਨਹੀਂ ਕਿੰਦੇ ਰੇ ਮੇਰੇ ਤੋਂ ਬਾਹਰ ਵੀ ਉਹਨੇ ਜਾਂਦੇ ਰੇ ਨਾ तो बिल्कुल भी, दे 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 भी नहीं कई कुछ भी तो कोई नहीं पेपर जो भाई फिर तो स्कूल वाले बहुत स्कूट रही स्कूल का स्टाफ बहुत चंगा ज्यो मैं बच्चे पाए मैं नर्सरी तो ही बारहवीं तक इतने पढ़ाया मेरे बचे दो सी ने इसी स्कूल से चढ़े थैंक यू सर मेरा नाम डॉक्टर सुशमना मुंशी है सर हमारे स्कूल के लिए बहुत प्राउड मूवमेंट है नर्सरी से पढ़ रहे हैं बच्चे कैरेक्टर डिसिप्लिन वाइज और स्पोर्ट्स वाइज तो पहले से ही इनका इंटरेस्ट था और अभी बहुत खुशी हो रही है और इन्होंने इंटरनेशनल लेवल पर गोल्ड जीता हमें बहुत ज़्यादा खुशी हो रही है सर इनका जो करेक्टर था डिसिप्लिन वाइज भी ठीक थे करेक्टर वाइज भी पढ़ाई में भी ठीक थे ऑलराउंडर थे और, और स्पोर्ट्स में तो पहले से ही ये इनका हमेशा प्रैक्टिस करते थे जिम डेली जाते थे कोई इन्होंने नागा नहीं डाला फिर डाइट पर इन्होंने बहुत अपना ध्यान दिया कोचिंग डेली लेते थे तो बच्चों ने मंगाना है सर गवर्नमेंट से मैं यही रिक्वेस्ट करूँगी कि इन बच्चों को फैसिलिटीज प्रोवाइड करें जैसे ये एयर टिकट्स हैं इन्होंने एयर टिकट्स खुद की निकाली थी तो वो बच्चों को प्रोवाइड की जाए इंस्ट्रूमेंट्स जो इनके वेट लिफ्टिंग वाले जो भी इनके इंस्ट्रूमेंट्स वगैरह यूज़ करते इक्विपमेंट्स वो थोड़े अच्छे क्वालिटी वाइज इनको प्रोवाइड करें डाइट पर इनका ध्यान दें जो भी बच्चों का डाइट का जो भी पैसा वगैरह है तो बच्चों के साथ थोड़ा कॉपरेट करें